ਅੱਜ ਦੇ ਵਰਗਾ ਸਮਾਂ ਇਲਾਹੀ ਆਉਣਾ ਨਹੀਂ ਦੁਬਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਜੀ, ਪ੍ਰਭੂ ਯਿਸੂ ਮਸੀਹ ਦੇ ਸ਼ੁਭ ਅ, ਜਨਮ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਮਲੂਕਾ ਜੀ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ ਹਾਂ ਤੇ ਸਾਰੇ ਭੈਣ ਭਰਾਵਾਂ ਨੂੰ ਵੱਡੇ ਦਿਨ ਦੀ ਤੇ ਸਾਰੇ ਪਿੰਡ ਨੂੰ, ਸਾਰੇ ਨਗਰ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਪਰਮੇਸ਼ਰ ਇੱਕ ਨਵੀਂ ਸ੍ਰਿਸ਼ਟੀ ਆ ਕਿ ਪਰਮੇਸ਼ਰ ਸਾਨੂੰ ਸਭ ਨੂੰ ਇੱਕ ਨਵੇਂ ਸਾਲ ਵਿੱਚ ਵੱਡੇ ਦਿਨ ਤੇ ਪਿਛਲੇ ਸਾਲਾਂ 'ਚ ਪ੍ਰਭੂ ਨੇ ਸਾਨੂੰ ਸੰਭਾਲ ਕੇ ਰੱਖਿਆ, ਸਾਡੀ ਮਦਦ ਕੀਤੀ ਔਰ ਸਹਾਇਤਾ ਕੀਤੀ। ਤੇ ਮੇਰਾ ਇੱਕ ਤੁਹਾਡੇ ਤੱਕ ਸੰਦੇਸ਼ ਆ ਕਿ ਪ੍ਰਭੂ ਯਿਸੂ ਮਸੀਹ ਜਦ ਇਸ ਧਰਤੀ ਤੇ ਪੈਦਾ ਹੋਇਆ ਤੇ ਉਹ ਇੱਕ ਖੁਸ਼ੀਆਂ ਲੈ ਕੇ ਆਇਆ, ਚਾਨਣ ਲੈ ਕੇ ਆਇਆ ਔਰ ਉਸ ਚਾਨਣ ਨੇ ਸਾਰਿਆਂ ਨੂੰ, ਜਗਤ ਨੂੰ ਚਾਨਣ ਦਿੱਤਾ। ਉਹ ਪ੍ਰਭੂ ਯਿਸੂ ਮਸੀਹ ਆ ਕਿ ਜਿਹਨੇ ਲੰਗੜਿਆਂ ਨੂੰ ਚਲਾਇਆ, ਮੁਰਦਿਆਂ ਨੂੰ ਜੀਂਦਾ ਕੀਤਾ, ਕੋੜ੍ਹੀਆਂ ਨੂੰ ਸ਼ੁੱਧ ਕੀਤਾ। ਉਹ ਇੱਕ ਜਿਉਂਦਾ ਤੇ ਸੱਚਾ ਪਰਮੇਸ਼ਰ ਆ। ਜਦ ਉਹ ਪੈਦਾ ਹੋਇਆ ਤੇ ਰਾਜਿਆਂ ਨੂੰ ਇੱਕ ਬੜਾ ਡਰ ਪੈਦਾ ਹੋ ਗਿਆ ਕਿ ਇੱਕ ਸਾਡੇ ਤੋਂ ਵੀ ਵੱਡਾ ਰਾਜਾ ਕਿਹੜਾ ਜਿਹੜਾ ਪੈਦਾ ਹੋ ਗਿਆ। ਮਜੂਸੀਆਂ ਨੇ ਦੱਸਿਆ ਕਿ ਇੱਕ ਰਾਜਾ ਪੈਦਾ ਹੋਇਆ ਔਰ ਰਾਜੇ ਨੂੰ ਇਹੋ ਜਿਹਾ ਕਾਂਬਾ ਛਿੜਿਆ, ਡਰ ਆਇਆ ਕਿ ਮੇਰੇ ਤੋਂ ਵੱਡਾ ਕਿਹੜਾ ਰਾਜਾ ਪੈਦਾ ਹੋ ਗਿਆ ਔਰ ਯਿਸੂ ਮਸੀਹ ਨੂੰ ਮਾਰਨ ਦੀਆਂ ਸਕੀਮਾਂ ਬਣਾਉਂਦਾ ਸੀ। ਮਜੂਸੀਆਂ ਨੂੰ ਕਹਿੰਦਾ ਕਿ ਮੈਨੂੰ ਵੀ ਦੱਸਿਓ, ਮੈਂ ਵੀ ਉਹਦਾ ਦਰਸ਼ਨ ਕਰਾਂਗਾ ਯਿਸੂ ਮਸੀਹ ਦਾ, ਤੁਸੀਂ ਮੈਨੂੰ ਵੀ ਦੱਸਿਓ। ਔਰ ਮਜੂਸੀਆਂ ਨੇ ਜਦ ਉਸ ਤਾਰੇ ਨੂੰ ਵੇਖਿਆ, ਚਲਦਿਆਂ ਚਲਦਿਆਂ ਵੇਖਿਆ ਤੇ ਜਿੱਥੇ ਯਿਸੂ ਮਸੀਹ ਪੈਦਾ ਹੋਇਆ ਉੱਥੇ ਜਾ ਕੇ ਔਰ ਉਹ ਤਾਰਾ ਖਲੋ ਗਿਆ ਤੇ ਯਿਸੂ ਮਸੀਹ ਦੇ ਲਾਗੇ ਖਲੋ ਗਿਆ। ਉਹ ਮਜੂਸੀਆਂ ਨੇ ਜਾ ਕੇ ਜਦੋਂ ਪੁੱਛਿਆ, ਉਜਾਲੀ ਭੇਡਾਂ ਚਾਰਦੇ ਸੀ, ਬੱਕਰੀਆਂ ਚਾਰਦੇ ਸੀ ਔਰ ਆਪਣੇ ਇੱਜੜ ਦੀ ਰਾਖੀ ਕਰਦੇ ਸੀ। ਤੇ ਉਹਨਾਂ ਨੇ ਕੀ ਕੀਤਾ, ਯਿਸੂ ਮਸੀਹ ਬਾਰੇ ਪੁੱਛਿਆ ਕਿ ਇੱਥੇ ਕੋਈ ਮਸੀਹ ਰਾਜਾ ਪੈਦਾ ਹੋਇਆ?
ਕਹਿਣ ਲੱਗੇ, ਇਸ ਨਗਰ 'ਚ ਔਰ ਇਸ ਇੱਜੜ 'ਚ ਇੱਕ ਪੈਦਾ ਦਾਊਦ ਦਾ ਪੁੱਤਰ, ਪਰਮੇਸ਼ਰ ਦਾ ਪੁੱਤਰ ਇੱਕ ਪੈਦਾ ਹੋਇਆ। ਔਰ ਉਹਨਾਂ ਮਜੂਸੀਆਂ ਨੇ ਉੱਥੇ ਸੋਨਾ, ਚਾਂਦੀ, ਲਬਾਨ ਔਰ ਉਹਨੂੰ ਯਿਸੂ ਮਸੀਹ ਨੂੰ ਮੱਥਾ ਟੇਕਿਆ ਚੜ੍ਹਾ ਕੇ। ਬੜੀ ਖੁਸ਼ੀ ਮਨਾਈ ਉਹਨਾਂ। ਉਹਨਾਂ ਕਿਹਾ, ਸਾਡੇ ਸਾਰੇ ਪਾਪ ਧੁੱਪ ਗਏ ਆ, ਅਸੀਂ ਪ੍ਰਭੂ ਨੂੰ ਵੇਖਿਆ ਤੇ ਸਾਡਾ ਇੱਕ ਜੀਵਨ, ਇੱਕ ਨਵਾਂ ਜੀਵਨ ਮਿਲ ਗਿਆ। ਉਹਨਾਂ ਮਜੂਸੀਆਂ ਨੇ ਵੀ ਜੀਵਨ ਪਾਇਆ ਤੇ ਸਾਰੇ ਜਗਤ ਨੇ ਵੀ ਪਰਮੇਸ਼ਰ ਕੋਲੋਂ ਜੀਵਨ ਪਾਇਆ। ਸੱਚਾਈ ਪਰਮੇਸ਼ਰ ਆ। ਉਹ ਇਹ ਸ਼ੁਭ ਦਿਹਾੜਾ, ਪ੍ਰਭੂ ਯਿਸੂ ਮਸੀਹ ਦਾ ਸ਼ੁਭ ਦਿਹਾੜਾ ਜਿਹੜਾ ਅਸੀਂ ਮਨਾਉਣ ਡੇ ਆ, ਚੌਵੀ ਤੇ ਪੰਜੀ ਦਸੰਬਰ, ਤੇ ਇਸ ਦਿਨ ਦਿਹਾੜ ਨੂੰ ਅਸੀਂ ਬੜੀ ਖੁਸ਼ੀ ਨਾਲ ਮਨਾਉਣਾ ਹੈ। ਚੌਵੀ ਤੇ ਪੰਜੀ ਦਸੰਬਰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਹੋਇਆ। ਵੇਖੋ ਅਸੀਂ।